ਓਹੋ ਹੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੱਚਾ ਪਾਤਸ਼ਾਹ। ਬਹੁਤ ਨੀਆਂ ਤੱਕ ਸਾਰਾ ਇੱਕ ਬੰਨਾ ਪੁੱਟਿਆ ਪਿਆ। ਵਾਹਿਗੁਰੂ। ਕਿੱਥੋਂ ਤੱਕ ਪਾਣੀ ਵਗਿਆ? ਉੱਥੋਂ ਤੱਕ ਬਈ? ਉਹ ਉੱਥੋਂ ਤੱਕ ਪਾਣੀ ਚੱਲਿਆ ਵਿੱਚ ਦੀ।
ਪਾਣੀ ਤਾਂ ਬੜਾ ਬੜਾ ਵੀਰ ਜੀ।
ਹਾਂ।
ਇਹ ਕੁੱਸੀ ਦੇ ਬਰਾਬਰ ਹੀ ਪਾਣੀ ਉੱਥੋਂ ਦੀ।
ਉਹ ਉੱਥੋਂ
ਤੇ ਪਾਣੀ ਲੈ ਗਿਆ, ਮਿੱਟੀ ਕੱਢ ਗਈ ਇੱਥੋਂ।
ਪਾਣੀ ਲੈ ਗਿਆ ਸਾਰੀ। ਪਾਣੀ ਵੇਖ ਸਕਦੇ ਤੁਸੀਂ ਜੀ, ਕਿੱਡਾ ਵਾਢ ਪਾਇਆ ਪਾਣੀ ਨੇ। ਓਹੋ ਹੋ ਹੋ ਹੋ। ਉਹ ਬਾਬਿਆਂ ਟਰੈਕਟਰ ਲੱਗੇ ਹੋਏ ਉਧਰ, ਪੈਲੀ ਪੱਧਰੀ ਕਰਕੇ ਦੇ।
ਬਾਬਾ, ਜਾਣਾ ਫੇਰ ਉਧਰ ਨੂੰ?
ਹਾਂਜੀ।
ਹੁਣ ਤਾਂ ਲੈ ਜਾਓਗੇ ਹੁਣ?
ਮੈਂ ਮਹਾਰਾਜ ਆਈ ਫੋਨ ਕਰਦੇ।
ਲਓ ਜੀ, ਆ ਵੀ ਰੇਤ।
ਉਹ ਵੇਖਣਾ ਗਾੜੀ।
ਆਹ ਰੇਤ ਆਈ ਐ।
ਗਾੜੀ ਬਸ ਇਹੋ ਕੋਈ ਆ ਕਿ
ਆਹ ਵੇਖ ਸਕਦੇ ਜੇ ਕੋਠੀ ਤੁਸੀਂ ਇਧਰਲੇ ਪਾਸਿਓਂ। ਵਾਹ ਵੀ ਵਾਹ। ਗੁਰੂਆ, 6500 ਵਾਲੀ ਰੇਤ ਆ, ਪਰ ਹੈਗਾ ਨੁਕਸਾਨ। ਉੱਥੋਂ ਨਿਕਲ ਆਈ ਆ ਕਿ ਨਹੀਂ ਮਿੱਟੀ? ਲਓ ਜੀ, ਆਹ ਡਬਲ ਡਬਲ ਮੰਜ਼ਲੀ ਆ। ਬੱਲੇ ਬੱਲੇ।
ਥੱਲੇ ਹਾਲ ਆ।
ਥੱਲੇ ਹਾਲ ਆ, ਪਲੇਟਾਂ ਪਲੂਟਾਂ ਲੱਗੀਆਂ ਏ। ਬਹੁਤਾ ਨੁਕਸਾਨ ਕੀਤਾ ਪਾਣੀ ਨੇ। ਹੋ ਜੂਗੀ ਸਿੱਧੀ ਕਿ ਨਹੀਂ? ਹੈਂ? ਢਾਉਣੀ ਪਊਗੀ। ਬੱਲੇ ਬੱਲੇ ਬੱਲੇ। ਉਹਦਾ ਟਾਈ ਟੂਈ ਬੀਮ ਤੇ ਬੜੇ ਪਏ ਨਾ ਵਿੱਚ। ਨਹੀਂ ਹੈਗੇ ਯਾਰ ਥੱਲੇ ਸਾਰੇ ਹੀ। ਪਰਲੇ ਬੰਨੇ ਹੈਗੇ ਸਾਰੇ ਹੀ। ਆਹ ਵੀ ਉਤਲੇ ਬੰਨੇ ਕਿੰਨੇ ਆ? ਉਹ ਬਹਿ ਸਿੱਧੇ ਦੇ ਸਿੱਧੇ ਗਏ ਆ।
ਥੱਲੇ ਹਾਲ ਹੀ ਉੱਤੇ ਹੀ ਪਾਉਂਦੇ।
ਬਹੁਤ ਮੰਦਾ ਹਾਲ ਆ। ਸਮਾਨ ਸਾਰਾ ਵਿੱਚ ਹੀ।
ਕਿੱਧਰੀਆਂ ਕਿੱਧਰੀਆਂ ਕਰਕੇ ਦੇਣਗੇ, ਇਹਨਾਂ ਕੁਛ ਨਾ ਮਿੱਟੀ ਤਾਂ ਬੰਨ ਤੇ ਲਵਾ ਲਈ ਜਾਣਗੇ ਤੇ ਆ ਲੈ ਵੀ ਆ ਤਾਂ ਤੇ ਦਾ ਸਕੂਲ ਨੂੰ ਦੇਣਗੇ।
ਮੈਂ ਇੱਥੋਂ ਲੱਗਦੀ ਹੋ ਗਈ ਪੱਧਰੀ ਹੈ ਨਾ।
ਉਹ ਚੰਗਾ ਡੁੰਮ ਪਾਇਆ ਲੱਗਦਾ ਤਗੜਾ।
ਹਾਂ,
ਮੈਂ ਨਹੀਂ ਆਇਆ ਪਹਿਲਾਂ।
ਹਾਂਜੀ, ਆਏ ਸੀ, ਉਹ ਪਾਣੀ ਹੈਗਾ ਸੀ ਉਦੋਂ ਪਾਣੀ ਸੀ।
ਹਾਂ, ਨਹੀਂ ਆਇਆ।
ਉਹ ਕਲੈਣ ਬੜੀਆਂ ਲੱਗੀਆਂ, ਟਰੈਕਟਰ ਵੇਖ ਸਕਦੇ
ਇਹਨਾਂ ਸਾਰਾ ਮਿੱਟੀ ਪਾਇਆ ਲਿਆ ਪਾਈ ਜਾਂਦੀ ਜਿਹੜੀ ਕਲੀ ਆ ਪੂਰੀ ਕਰਦਾ।
ਨਹੀਂ ਨਹੀਂ, ਇਹ ਰੇਤ ਹੀ ਨਿਕਲੀ ਆ।
ਕਿੰਨੇ ਲੱਗੇ। 4 8 9 10 11 12
ਨਿਕਲੀ ਆ।
ਉਤਰਾ ਵੈਸੇ ਆਲ ਵਰਲਡ 'ਚ ਪਤਾ ਲੱਗ ਗਿਆ ਵੀ ਹੈਗੇ punjabi.
15 ਟਰੈਕਟਰ ਲੱਗੇ ਆ। ਆ ਪੰਜਾਬੀਆਂ ਨੇ ਤੇ ਗਾਇਕਾਂ ਨੇ
ਬੜਾ ਟਾਈਮ ਆਇਆ।
ਹਿੰਮਤ ਹੈ ਮੈਂ ਲੱਗਦੇ ਨਹੀਂ ਦੇਣਗੇ।
ਸਾਰਿਆਂ ਨੇ ਬਹੁਤ ਸਾਥ ਦਿੱਤਾ ਏ,
ਆ ਕਿ ਸਾਈਕਲ ਦਾ ਬੜਾ ਸੰਜੋਗ ਉਹ ਵੇਲਾ ਮਨ ਕੀ ਢੋਲ ਜਿਹਾ ਬੱਲੇ ਬੱਲੇ ਬੜਾ ਦਿਲ ਜੋ ਦਿਲ ਇਹੋ ਜਿਹਾ ਬਣਾਇਆ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹਨੇ ਨੇਰੀਆਂ ਹੀ ਲਿਆਤੀਆਂ ਹਰਕਾਂ। ਬਹੁਤ ਪੈਸਾ ਨਹੀਂ ਤੇ ਪੈਸਾ ਰੁਪਈਆ ਕੱਢਣ ਨੂੰ ਜੀ ਕਰਦਾ।
ਕੱਢ ਕੇ ਖੁਸ਼। ਮੈਂ ਮੇਰੇ ਪਲਾਟ ਹੈਗੇ ਆ ਉਹ ਵੇਚ ਦੇਣੇ।
ਉਹ ਵੀ ਆਦਾ ਵੇਚ ਦਊਂਗਾ ਮੈਂ ਨਾ ਲੱਖਾਂ ਰੁਪਈਆ ਨੇ ਅੱਜ ਲਈ ਜੀ। ਲਓ ਜੀ, ਵੇਖ ਸਕਦੇ ਤੁਸੀਂ ਇਟਲੀ ਵਾਲੀ ਕੋਠੀ। ਆਹ ਗ੍ਰਿਲ ਪਈ ਜੇ ਪੁੱਟੀ, ਆਹ ਗ੍ਰਿਲ ਤੱਕ ਪਾਣੀ ਚੱਲ ਗਿਆ ਪਹਿਲੀ ਮੰਜ਼ਿਲ ਤੱਕ। ਹੈਂ, ਉੱਤੋਂ ਡਿੱਗੀ ਆ ਉਹ, ਪਹਿਲੀ ਮੰਜ਼ਿਲ ਤੱਕ ਚੱਲਿਆ ਫੇਰ ਡਿੱਗੀ।
ਡੇਪੀ ਆ।
ਬਹੁਤ ਰੇਤਾ ਵੇਖ ਸਕਦੇ ਤੁਸੀਂ, ਇੱਥੋਂ ਸੜਕ ਤੋੜ ਕੇ ਨਿਕਲਿਆ ਪਾਣੀ। ਤੇ ਰੇਤਾ ਕਮਾਦ ਚ ਵੇਖੋ ਕਿੰਨੀ ਕਿੰਨੀ ਆ ਰੇਤਾ। ਇੱਥੇ ਵੀ ਕਾਲੀ ਓਏ, ਮੈਂ ਗਿਆ ਨਾ ਉਹ ਜ਼ੀਰੋ ਹੀ ਉਹ ਗੋਪੀ, ਚਿੱਟੀ ਨਹੀਂ ਉਹ। ਤੇ ਉਹ ਗਾੜੀ ਕੋਠੀ ਹੈਗੀ ਆ ਇਟਲੀ ਵਾਲੀ ਜਿਹੜੀ, ਉਹ ਵੀ ਟੇਢੀ ਹੋਈ ਕਿੰਨੀ ਸਾਰੀ। ਬੱਲੇ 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 ਯਾਰ, ਬੰਨ ਟੁੱਟੇ ਬੜੇ ਥਾਂ ਆ ਤੇ। ਬੱਲੇ ਬੱਲੇ ਬੱਲੇ, ਤੁਹਾਨੂੰ ਗਾੜੀ ਸੜਕ ਵਿਖਾਉਣਾ, ਐਂਡਰ ਪਾੜ ਪਿਆ ਕਿਤੇ। ਇਹ ਟਰੈਕਟਰ ਲੱਗੇ ਉੱਥੇ ਬਹੁਤ ਜ਼ਿਆਦਾ ਪੈਲੀ ਕਰਾਉਣ ਤੇ। ਇੱਥੇ ਬਾਬਿਆਂ ਲਾਏ ਟਰੈਕਟਰ। ਇਹ ਵੇਖ ਸਕਦੇ ਸੜਕ ਬੈਠੀ। ਬੱਲੇ ਬੱਲੇ ਬੱਲੇ, ਸੜਕ ਹੀ ਰੋੜ ਕੇ ਲੈ ਗਿਆ ਸਾਰੀ ਦੀ ਸਾਰੀ, ਦੋ ਤਿੰਨਾਂ ਥਾਵਾਂ ਤੋਂ। ਤੇ ਆਹ ਕੋਠੀ ਜੇ ਉਹ ਇਟਲੀ ਵਾਲੀ। ਬੱਲੇ ਬੱਲੇ ਬੱਲੇ, ਬਹੁਤ ਨੁਕਸਾਨ ਹੋਇਆ ਆ, ਬਹੁਤ ਨੁਕਸਾਨ ਹੋਇਆ ਜ਼ਿਆਦਾ। ਤੱਤਾ ਹੀ ਆਏ ਫੜਿਆ ਹੱਥ 'ਚ। ਲਓ ਜੀ, ਕੋਠੀ ਦਾ ਨੁਕਸਾਨ ਬਹੁਤ ਜ਼ਿਆਦਾ ਆ। ਟੇਢੀ ਹੋਈ ਹਲੇ ਵੀ ਹਰੀ ਹਰੀ ਸਾਰੀ। ਫਿਰ ਇਹ ਤਾਂ ਇੱਥੇ ਵੀ ਥੋੜੀ ਬਾਰੀ ਚੜੀ ਆ। ਆਹ ਸ਼ੈੱਡ ਵੇਖ ਸਕਦੇ ਆ ਮੱਝਾਂ ਵਾਲਾ ਤੁਸੀਂ।
ਗੋਪੀ ਕਿੱਥੇ ਕਿਸਮਤ ਲਿਖਾ, ਗੋਪੀ ਓਏ ਗੋਪੀ ਕਿੱਥੇ ਕਿਸਮਤ ਲਿਖਾ ਕੇ ਆਇਆ?
ਗੋਪੀ ਕਿਸਮਤ ਵਿੱਚ ਚੰਗੀ ਆਪਣੀ ਆ।
ਗੋਪੀ ਨੇ ਬੜਾ ਨਿਸ਼ਾਨਾ ਮਾਰਿਆ ਹੈ।
ਕੋਠੀ ਵੀ ਵੇਖ ਆਏ ਆ ਤੇ ਨਿਸ਼ਾਨਾ ਵੀ ਲੱਗਾ ਟਿਕਾਣੇ।
ਅੱਜ ਗੋਪੀ ਨੂੰ ਪਛਤਾਵਾ ਹੁੰਦਾ ਤੇ ਮੇਰੇ ਮਨ ਦੀ ਮੁਰਾਦ ਪੂਰੀ ਹੋ ਗਈ, ਕਾਸ਼ ਹੋਰ ਕੁਛ ਮੰਗ ਲੈਂਦਾ। ਗੋਪੀ ਜੇ ਇਹਦੀ ਥਾਂ ਤੇ ਹੋਰ ਕੁਛ ਮੰਗਦੋ ਤੇ ਕੀ ਮੰਗਦੋ?
ਬੀਬੇ ਹੋਣੀ ਅਸੀਂ ਤਰਸਣਗੇ ਅੱਜ, ਵੇਖਣਗੇ ਆਪਣੇ ਉਦਣ
ਕਿਆ ਗੋਪੀ
ਆਹੋ, ਉਹਦੇ ਨਾਲ ਕਹਿੰਦਾ ਉਹ ਬੰਦਾ ਆ ਲੈ
ਵਾਲੀ ਗੱਲ ਬਣਨੀ, ਉਦਣ ਵਾਲੀ
ਤੁਹਾਡੀ ਨੂੰ ਵੀਡੀਓ ਬਣਾ ਲਈ ਨਾਲ ਤੇ ਕਿਸੇ ਦਿਨ।
ਆਵੇ ਬਣਾਉਣ ਡਿਆ।
ਬਣਾਉਂਦੇ ਆ।
ਮੈਂ ਕਹਿੰਦਾ ਬਣਾਉਣਾ ਤੇ ਜੇ ਗੋਪੀ ਉਸ ਤਰ੍ਹਾਂ ਤੂੰ ਇਹਦੀ ਥਾਂ ਤੇ ਹੋਰ ਕੋਈ ਮੁਰਾਦ ਮੰਗਦੋ ਫਿਰ ਕਿਹੜੀ ਮੰਗਦੋ?
ਰਗੜੇ ਦੀ ਰਗੜੇ ਦੀ ਬੇਬੇ ਵੀ।
ਜੇ ਗੋਪੀ ਇਹਦੀ ਥਾਂ ਤੇ ਹੋਰ ਕੋਈ ਚੀਜ਼ ਮੰਗਣੀ ਹੁੰਦੀ ਫਿਰ?
ਨਹੀਂ ਮੰਗੇ, ਰਗੜਾ ਹੀ ਆਈ ਜੀ ਤੇ ਮੰਗਿਆ।
ਤਗੜਾ ਹੀ ਗੋਪੀ
ਇਹਨਾਂ ਮੰਗਿਆ ਰਗੜਾ,
ਵੇਲਾ ਗੱਡੀ ਦੇ ਬਾਬੇ ਨੂੰ ਲੈ ਕੇ ਆਏ ਆ, ਗੱਡੀ ਤੇ
ਸਵੇਰ ਦਾ ਵੇਲਾ ਮੰਗਣ ਦੇ। ਹੈਂ,
ਇਹਨਾਂ ਨਹੀਂ ਮਿਲੇਗਾ।
ਲੈ ਕੇ ਆਏ ਬਾਬੇ ਸਾਨੂੰ ਰਗੜੇ ਵਾਸਤੇ।
ਵੇਖ ਲਾਸ਼ ਪੈ ਤੇਰੀ ਮਨ ਦੀ ਮੁਰਾਦ ਹੀ ਪੂਰੀ ਹੋ ਗਈ, ਸਵੇਰ ਦੀ ਇੱਕੋ ਗੱਲ ਹੀ ਲਾਈ ਇਹਨੇ।
ਬਾਬਾ ਜੀ ਰਗੜਾ ਕਿੱਥੇ ਲੱਗਦਾ, ਨਹੀਂ ਲਾਉਂਦੇ
ਹਾਂ ਹਾਂ,
ਇਹ ਜਾਣ ਵਾਲੇ।
ਗੋਪੀ, ਜੇ ਕਿਸੇ ਨੇ ਬਹਿਣਾ ਉਹ ਤਰਸੂਲ ਜੇ ਜਾ ਕੇ ਬਹਿ ਸਕਦਾ ਵੀਰ ਜੀ ਦੱਸਦਾ
ਕਿਹੜੇ ਤਰਸੂਲ ਤੇ?
ਕਿਹੜੇ ਤਰਸੂਲ ਦੇ?
ਆਹ ਬਣਿਆ।
ਕਿੱਥੇ ਕੰਜਰ ਦੇ ਆ,
ਉਹ ਕੀ ਆ?
ਕਿੱਥੇ ਆ?
ਆ ਮੈਂ ਆ ਗੁਰੇ ਆ।
ਉਹ ਭਰਾਵਾ ਸਕੂਲ ਦੇ ਇਸ਼ਾਰੇ ਆ।
ਹੈਂ? ਗਿਣਤ ਪਾਰਕ ਲਿਖਿਆ ਉੱਤੇ।
ਗਿਣਤ ਆ, ਗਿਣਤ ਦਾ ਕੋਈ ਹੋਣਾ, ਮੈਥ ਦਾ ਕੋਈ ਸਵਾਲ ਸੂਈ ਸਵਾਲ ਆ ਜਾ ਵੇਖ ਲੈਂਦੇ ਆ।
ਪਲੱਸ ਆਏ
ਪਲੱਸ ਮਾਈਨਸ ਓਏ ਭਰਾਵਾ, ਤਕਸੀਮ ਗੁਣਾ ਉਹ ਜੇ ਨਿਸ਼ਾਨ ਹੀ ਪਲੱਸ ਮਾਈਨਸ
ਆਹੋ ਤਸਕੀਮ।
ਤਕਸੀਮ ਤੇ ਉਹ ਦੂਜਾ ਹੋ ਗਿਆ ਤੇ ਉਹ ਦੂਜਾ, ਇੰਨੇ ਦਾ ਆਪਾਂ ਪਤਾ ਨਹੀਂ ਆ।